ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਫੁੰਨਹੇ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਅੱਜ ਇਸ ਪਾਵਨ ਬਾਣੀ ਦਾ 20 ਨੰਬਰ ਜਿਹੜਾ ਛੰਦ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਸਭ ਤੋਂ ਪਹਿਲਾਂ ਇਸ ਪਾਵਨ ਸ਼ਬਦ ਦਾ, ਇਸ ਪਾਵਨ ਸਤਿਗੁਰ ਦੇ ਬਚਨ ਦਾ ਉਚਾਰਨ ਕਿਵੇਂ ਕਰਨਾ ਹੈ, ਪਾਠ ਕਿਵੇਂ ਕਰਨਾ, ਆਓ ਸਭ ਤੋਂ ਪਹਿਲਾਂ ਉਚਾਰਨ ਕਰੀਏ। ਕੀਨੇ ਕਰਮ ਅਨੇਕ ਗਵਾਰ ਵਿਕਾਰ ਘਨ, ਮਹਾ ਦੁਰਗੰਧਤ ਵਾਸ ਸਾਠ ਕਾ ਛਾਰ ਤਨ। ਫਿਰ ਤਾਉ ਗਰਭ ਗੁਬਾਰ ਮਰਨ ਨਹਿ ਜਾਣਈ, ਹਰਿਹਾਂ ਹਰਿਚੰਦਉਰੀ ਪੇਖਿ ਕਾਹੇ ਸਚੁ ਮਾਨਈ। ਇਸ ਤਰ੍ਹਾਂ ਜਿਹੜਾ ਪਾਠ ਉਚਾਰਨ ਕਰਨਾ ਹੈ। ਇਸ ਪਾਵਨ ਬਚਨ ਦੇ ਵਿੱਚ ਸਤਿਗੁਰ ਸਾਨੂੰ ਇਹ ਸੋਝੀ ਦਿੰਦੇ ਨੇ ਕਿ ਜਿਹੜਾ ਵਿਕਾਰੀ ਮਨੁੱਖ ਹੈ, ਜਿਹੜਾ ਕੁਕਰਮ ਕਰਦਾ, ਮਾੜੇ ਕਰਮ ਕਰਦਾ ਹੈ, ਉਹਨੇ ਸਦਾ ਹੀ ਕੁਕਰਮ ਹੀ ਕਰਨੇ ਹੁੰਦੇ, ਮਾੜੇ ਕਰਮ ਹੀ ਕਰਨੇ ਹੁੰਦੇ। ਤੇ ਉਹ ਮੂਰਖ ਮਨੁੱਖ ਇਸੇ ਤਰ੍ਹਾਂ ਵਿਕਾਰਾਂ ਵਿੱਚ ਜ਼ਿੰਦਗੀ ਬਤੀਤ ਕਰ ਲੈਂਦਾ। ਇੱਕ ਦਿਨ ਸਰੀਰ ਮੌਤ ਹੋਣ ਤੋਂ ਬਾਅਦ ਮਿੱਟੀ ਵਿੱਚ ਰੁਲ ਜਾਂਦਾ। ਜਿਉਂਦੇ ਜੀ ਉਹਨੂੰ ਕਦੇ ਮਰਨਾ ਚੇਤੇ ਨਹੀਂ ਆਉਂਦਾ ਹੈ। ਤੋ ਆਓ ਸੰਖੇਪ ਰੂਪ ਦੇ ਵਿੱਚ ਵਿਚਾਰ ਕਰੀਏ। ਕੀਨੇ ਕਰਮ, ਕਰਮ ਦੇ ਮੰਮੇ ਨੂੰ ਔਂਕੜ ਨਹੀਂ ਹੈ ਔਰ ਇਹ ਸੰਸਕ੍ਰਿਤ ਭਾਸ਼ਾ ਦੇ ਰੂਪ ਦੇ ਵਿੱਚ ਵਰਤਿਆ ਹੋਇਆ ਪਾਵਨ ਸ਼ਬਦ ਹੈ। ਜਦੋਂ ਇਹ ਸੰਸਕ੍ਰਿਤ ਦੇ ਰੂਪ ਦੇ ਵਿੱਚ ਇਹ ਸ਼ਬਦ ਵਰਤਿਆ ਜਾਣਾ, ਇਹਦਾ ਅਰਥ ਹੋਵੇਗਾ ਕੀਤੇ ਹੋਏ ਕਰਮ। ਪਰ ਜਦੋਂ ਕਿਤੇ ਇਹਨੂੰ ਅਰਬੀ ਫਾਰਸੀ ਦੇ ਰੂਪ ਵਿੱਚ ਵਰਤਿਆ ਗਿਆ ਗੁਰਬਾਣੀ ਦੇ ਵਿੱਚ, ਉੱਥੇ ਇਹਦੇ ਅਰਥ ਬਖਸ਼ਿਸ਼ ਬਣ ਜਾਂਦੇ ਨੇ। ਇੱਥੇ ਸਤਿਗੁਰ ਕਹਿੰਦੇ ਨੇ, ਕੀਨੇ ਕਰਮ ਅਨੇਕ ਗਵਾਰ। ਗਵਾਰ ਤੋਂ ਮਤਲਬ ਹੁੰਦਾ ਮੂਰਖ, ਗਾਫਲ ਇਨਸਾਨ। ਜਿਹੜਾ ਮੂਰਖ ਹੈ, ਮੂਰਖ ਮਨੁੱਖ ਅਨੇਕਾਂ ਹੀ ਕਰਮ ਕਰਦਾ, ਪਰ ਕਰਦਾ ਕਿਹੋ ਜਿਹੇ? ਵਿਕਾਰ। ਵਿਕਾਰ ਮਤਲਬ ਬਿਨਾਂ ਕਿਸੇ ਅਰਥ ਤੋਂ, ਘਣ ਤੋਂ ਮਤਲਬ ਬਹੁਤੇ। ਮੂਰਖ ਮਨੁੱਖ ਬਹੁਤ ਕਰਮ ਕਰਦਾ, ਪਰ ਵਿਕਾਰਾਂ ਦੇ ਹੀ ਕਰਦਾ। ਉਹ ਜਿਹੜੇ ਕੁਕਰਮ ਹੀ ਕਰਦਾ ਰਹਿੰਦਾ, ਚੰਗੇ ਕਰਮ ਨਹੀਂ ਕਰਦਾ ਹੈ। ਮਹਾ ਦੁਰਗੰਧਤ ਵਾਸ, ਦੁਰਗੰਧ ਵਿਕਾਰਾਂ ਦੀ ਗੰਦਗੀ। ਤੋ ਫਿਰ ਵਾਸ ਦਾ ਮਤਲਬ ਹੁੰਦਾ ਵਾਸਾ ਹੋ ਜਾਣਾ, ਨਿਵਾਸ ਹੋ ਜਾਣਾ। ਸਤਿਗੁਰੂ ਕਹਿੰਦੇ ਨੇ ਵੱਡੇ ਕੁਕਰਮਾਂ ਦੀ ਗੰਦਗੀ ਦੇ ਵਿੱਚ ਇਹਦਾ ਵਾਸਾ ਹੋਇਆ ਰਹਿੰਦਾ। ਭਾਵ ਜਿਵੇਂ ਕੋਈ ਮਨੁੱਖ ਮੈਲਾ ਕੱਪੜਾ ਪਾਵੇ ਨਾ, ਹੌਲੀ ਹੌਲੀ ਜੇ ਉਹਨੂੰ ਕਿਤੇ ਆਦਤ ਬਣ ਜਾਵੇ ਮੈਲੇ ਕੱਪੜੇ ਪਾਉਣ ਦੀ, ਫਿਰ ਉਹ ਮੈਲੇ ਕੱਪੜਿਆਂ ਵਿੱਚ ਮੈਲਾ ਕੁਚੈਲਾ ਹੀ ਬਣਿਆ ਰਹਿੰਦਾ ਹੈ। ਇਸੇ ਤਰ੍ਹਾਂ ਜਿਹੜਾ ਵਿਕਾਰੀ ਮਨੁੱਖ ਹੈ, ਉਹ ਵਿਕਾਰਾਂ 'ਚ ਫਸਿਆ ਹੋਇਆ ਮੈਲਾ ਕੁਚੈਲਾ ਵਿਕਾਰੀ ਹੀ ਬਣਿਆ ਰਹਿੰਦਾ ਹੈ। ਉਹਦਾ ਵਾਸਾ ਜਿਹੜਾ ਹੈ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕੁਕਰਮਾਂ ਦੀ ਗੰਦਗੀ ਦੇ ਵਿੱਚ ਹੋਇਆ, ਦੁਰਗੰਧਤ ਗੰਦਗੀ ਨੂੰ ਕਹਿੰਦੇ ਨੇ। ਕੁਕਰਮਾਂ ਦੀ, ਮਾੜੇ ਕਰਮਾਂ ਦੀ ਜਿਹੜੀ ਹੈ ਨਾ, ਸਤਿਗੁਰੂ ਕਹਿੰਦੇ ਨੇ ਗੰਦਗੀ ਦੇ ਵਿੱਚ ਉਹਦਾ ਵਾਸਾ ਹੋਇਆ ਰਹਿੰਦਾ ਹੈ। ਤਾਂ ਫਿਰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਇਸ ਮੂਰਖ ਨੂੰ ਪਤਾ ਵੀ ਨਹੀਂ ਲੱਗਦਾ। 60 ਇਹਦਾ ਅਰਥ ਵੀ ਹੁੰਦਾ ਮੂਰਖ। ਇਹਨੂੰ 60 ਨਹੀਂ ਕਹਿਣਾ, ਗਿਣਤੀ ਦੇ 60 ਨਹੀਂ ਹੈ ਇਹ। ਇਹਦਾ 60 ਦਾ ਇੱਥੇ ਅਰਥ ਹੈ ਮੂਰਖ। 60 ਇੱਕ ਵਚਨ ਹੈ, ਪਰ ਕਾ ਸੰਬੰਧ ਗਾਣੇ ਕਰਕੇ ਔਂਕੜ ਨਹੀਂ ਲੱਗੀ ਹੋਈ ਠੱਠੇ ਨੂੰ। 60 ਕਾ ਛਾਰ ਤਨ, ਤੇ ਇਸ ਮੂਰਖ ਦਾ ਜਿਹੜਾ ਸਰੀਰ ਹੈ ਨਾ, ਉਹ ਮਿੱਟੀ ਵਿੱਚ ਰੁਲ ਜਾਂਦਾ। ਭਾਵ ਇਹ ਆਪਣਾ ਕੀਮਤੀ ਮਨੁੱਖਾ ਜਨਮ ਮਿੱਟੀ 'ਚ ਰੋਲ ਕੇ ਗਵਾ ਲੈਂਦਾ, ਕਿਉਂਕਿ ਇਹਦਾ ਵਾਸਾ ਵਿਕਾਰਾਂ ਵਿੱਚ ਰਹਿੰਦਾ, ਦੁਰਗੰਧੀ ਵਿੱਚ ਰਹਿਣ ਦੀ ਇਹਦੀ ਆਦਤ ਬਣੀ ਰਹਿੰਦੀ ਹੈ। ਤਾਂ ਫਿਰ ਸਤਿਗੁਰ ਅਗਲੀ ਗੱਲ ਕਹਿੰਦੇ ਨੇ, ਫਿਰਤਉ ਗਰਬ ਗੁਬਾਰ। ਫਿਰਤਉ ਫਿਰਦਾ ਹੈ, ਗਰਬ ਤੋਂ ਭਾਵ ਅਹੰਕਾਰ, ਹੰਕਾਰ, ਗੁਬਾਰ ਮਤਲਬ ਅਗਿਆਨਤਾ ਦਾ ਹਨੇਰਾ, ਹਨੇਰਾ ਕਹਿ ਲਈਏ, ਹੰਕਾਰ ਦਾ ਹਨੇਰਾ। ਇੱਥੇ ਅਰਥ ਬਣੇਗਾ ਗਰਬ ਗੁਬਾਰ, ਹੰਕਾਰ ਦੇ ਹਨੇਰੇ ਵਿੱਚ। ਪਰ ਇਹ ਮੂਰਖ ਹੰਕਾਰ ਦੇ ਹਨੇਰੇ ਵਿੱਚ ਤੁਰਿਆ ਫਿਰਦਾ ਹੈ। ਮਰਨ ਨਹਿ ਜਾਣਈ, ਇਹਨੂੰ ਮਰਨਾ ਚੇਤੇ ਨਹੀਂ ਆਉਂਦਾ ਹੈ, ਇਹਨੂੰ ਮੌਤ ਚੇਤੇ ਨਹੀਂ ਰਹਿੰਦੀ। ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਾ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਤੋ ਮਾਇਆ ਵਿੱਚ ਇਹ ਮਸਤ, ਇਹ ਜਿਹੜਾ ਪਰਮਾਤਮਾ ਪਰਮੇਸ਼ਰ ਬੋਲਣਾ ਹੀ ਨਹੀਂ ਜਾਣਦਾ, ਰੱਬ ਜਪਣਾ ਹੀ ਨਹੀਂ ਜਾਣਦਾ। ਤੋ ਸਤਿਗੁਰੂ ਕਹਿੰਦੇ ਨੇ, ਤੋ ਫਿਰ ਇਸ ਤਰ੍ਹਾਂ ਇਹ ਆਪਣਾ ਮਨੁੱਖਾ ਜਨਮ ਅਜ਼ਾਈਂ ਗਵਾ ਲੈਂਦਾ, ਇਹਨੂੰ ਮੌਤ ਹੀ ਚੇਤੇ ਨਹੀਂ ਆਉਂਦੀ ਹੈ। ਤੋ ਸਤਿਗੁਰੂ ਕਹਿੰਦੇ ਨੇ ਇਹ ਮੂਰਖ ਹੰਕਾਰ ਦੇ ਹਨੇਰੇ ਵਿੱਚ ਤੁਰਿਆ ਫਿਰਦਾ, ਮਰਨਾ ਚੇਤੇ ਨਹੀਂ ਰਹਿੰਦਾ ਹੈ। ਹਰਿਹਾਂ ਹੇ ਸਖੀ ਜਾਂ ਹੇ ਭਾਈ, ਹਰਿਚੰਦਉਰੀ ਪੇਖ। ਹਰਿਚੰਦਉਰੀ ਭਾਵ ਉਹ ਨਗਰੀ ਜਿਹੜੀ ਨਾਸ਼ ਹੋ ਜਾਣੀ। ਤੋ ਇਹਨੂੰ ਇਸ ਤਰੀਕੇ ਦੇ ਨਾਲ ਵੀ ਕਹਿੰਦੇ ਨੇ, ਹਰੀਚੰਦ ਦੀ ਨਗਰੀ ਵੀ ਕਹਿੰਦੇ ਨੇ, ਔਰ ਨਾਲ ਦੇ ਨਾਲ ਇਹਨੂੰ ਹਵਾਈ ਕਿਲੇ ਪ੍ਰੋਫੈਸਰ ਸਾਹਿਬ ਕਹਿੰਦੇ ਨੇ, ਜਿਹੜੇ ਹਵਾ 'ਚ ਕਿਲੇ ਬਣੇ ਹੁਣ ਹੈ ਹੀ ਨਹੀਂ।
ਤੁਰੇ ਫਿਰਦੇ ਹੁਣ ਇੱਧਰ ਧੱਕਾ ਵੱਜਿਆ, ਇੱਧਰ ਹਵਾ ਦਾ ਧੱਕਾ ਵੱਜਿਆ, ਇੱਧਰ, ਬਸ ਇੱਦਾਂ ਹੀ। ਤੋ ਟਿਕਾ ਨਹੀਂ ਹੁੰਦਾ ਉਹਨਾਂ ਨੂੰ, ਉਹ ਨਾਸ਼ਵਾਨ ਨਹੀਂ ਹੁੰਦੇ, ਉਹ ਹਿਲਦੇ ਜੁਲਦੇ ਰਹਿੰਦੇ ਨੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਹਰਿਹਾਂ ਹਰਿਚੰਦਉਰੀ ਪੇਖ, ਇਹ ਨਾਸ਼ ਹੋ ਜਾਣ ਵਾਲੀ ਸਾਰੀ ਨਗਰੀ ਸੰਸਾਰ ਨੂੰ ਦੇਖ ਕੇ, ਇਹਨਾਂ ਝੂਠੇ ਪਦਾਰਥਾਂ ਨੂੰ ਦੇਖ ਕੇ, ਕਾਹੇ ਸੱਚ ਮਾਨਈ, ਤੂੰ ਕਿਉਂ ਸੱਚ ਮੰਨੀ ਬੈਠਾ ਹੈ? ਇਹ ਸੱਚ ਨਹੀਂ ਹੈ, ਇਹ ਤੇਰੀ ਮੂਰਖਤਾ ਹੈ, ਇਹ ਤੇਰਾ ਮੂੜਪਣ ਹੈ। ਇਸ ਗੱਲ ਨੂੰ ਸਮਝ, ਇਹ ਸੰਸਾਰ ਨਾਸ਼ਵਾਨ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਇਹ ਸਭ ਕੂੜ ਹੈ, ਕੂੜ ਦਾ ਹੀ ਪਸਾਰਾ ਹੈ। ਤੋ ਜਿਹੜੇ ਬੰਦਗੀ ਕਰਨ ਆਏ ਉਹ ਕੂੜ ਦੇ ਵਿੱਚੋਂ ਮੋਤੀ ਲੱਭਦੇ ਨੇ ਪਰਮਾਤਮਾ ਦੇ ਨਾਮ ਦੇ, ਇਸ ਸੰਸਾਰ ਦੇ ਵਿੱਚ ਰਹਿ ਕੇ ਪਰਮਾਤਮਾ ਦੀ ਬੰਦਗੀ ਕਰਦੇ ਨੇ। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਇਹ ਸਮਝਾਉਂਦੇ ਨੇ, ਕਹਿੰਦੇ ਭਾਈ ਇਸ ਸੰਸਾਰ ਦੇ ਵਿੱਚ ਪਰਮਾਤਮਾ ਪਰਮੇਸ਼ਰ ਜਿਹੜਾ ਹੈ ਨਾ, ਉਹਦਾ ਨਾਮ ਜਪਣਾ ਚਾਹੀਦਾ, ਨਹੀਂ ਤਾਂ ਅਸੀਂ ਜਿੰਨੇ ਵੀ ਕਰਮ ਕਰਾਂਗੇ ਉਹ ਸਾਡੇ ਵਿਅਰਥ ਹੋਣਗੇ, ਬੇਕਾਰ ਹੋਣਗੇ। ਪਰ ਅਸੀਂ ਮੂਰਖਤਾ ਵਿੱਚ ਫਸ ਕੇ ਇਹੋ ਜਿਹੇ ਕਰਮ ਕਰਦੇ ਹਾਂ। ਗੁਰੂ ਦੇ ਲੜ ਲੱਗੀਏ ਤਾਂ ਕਿ ਇਹਨਾਂ ਕਰਮਾਂ ਤੋਂ ਬਚ ਕੇ ਗੁਰੂ ਵਾਲੇ ਬਣ ਕੇ ਪਰਮਾਤਮਾ ਦੀ ਬੰਦਗੀ ਕਰ ਸਕੀਏ। ਇਸੇ ਕਰਕੇ ਮਨੁੱਖਾ ਜਨਮ ਮਿਲਿਆ ਹੈ। ਸੋ ਆਪ ਸੰਗਤਾਂ ਦੇ ਨਾਲ ਪੰਜਵੇਂ ਸਤਿਗੁਰੂ ਦੀ ਪਾਵਨ ਬਾਣੀ ਸਾਂਝੀ ਕੀਤੀ ਜਾ ਰਹੀ ਹੈ। ਅਗਰ ਵੀਡੀਓ ਦੀ ਆਪ ਜੀ ਨੂੰ ਜਿਹੜੀ ਦਿੱਤੀ ਜਾਣਕਾਰੀ ਉਹ ਚੰਗੀ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਅੱਗੇ ਭੇਜਿਓ, ਤਾਂ ਕਿ ਗੁਰਬਾਣੀ ਪੜ੍ਹਨ ਵਾਲੇ ਇਹਨਾਂ ਪਾਵਨ ਬਚਨਾਂ ਦਾ ਲਾਹਾ ਲੈ ਸਕਣ। ਔਰ ਕਮੈਂਟ ਕਰਕੇ ਕੋਈ ਕਮੀ ਲੱਗਦੀ ਹੈ ਜਾਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਉਹ ਵੀ ਜ਼ਰੂਰ ਜ਼ਰੂਰ ਦਿਆ ਕਰੋ। ਵੀਡੀਓ ਨੂੰ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।